ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੈਲੋ ਫਰੈਂਡਸ, ਅੱਜ ਮੈਂ ਨਿਊ ਵਲੌਗ ਲੈ ਕੇ ਆ ਚੁੱਕੀ ਹਾਂ on Dhaliwal family channel. Please ਸਾਡੇ ਧਾਲੀਵਾਲ ਫੈਮਿਲੀ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਨੂੰ ਇੱਕ ਸੁਜੈਸਟ ਕਰਨਾ ਚਾਹੁੰਦੀ ਹਾਂ, ਬਹੁਤ ਜ਼ਿਆਦਾ ਗਰਮੀਆਂ ਚੱਲ ਰਹੀਆਂ ਨੇ। ਪਲੀਜ਼ ਫਰੈਂਡਸ, ਤੁਸੀਂ ਰੋਜ਼ ਪਾਣੀ ਪੀਆ ਕਰੋ, ਕਿਉਂਕਿ ਪਾਣੀ ਪੀਣਾ ਇਸ ਗਰਮੀਆਂ ਦੇ ਮੌਸਮ 'ਚ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਕਹਿੰਦੀ ਹਾਂ ਤੁਸੀਂ ਇੱਕ ਦਿਨ 'ਚ 8 ਗਲਾਸ ਪਾਣੀ ਦਾ ਪੀਓ ਹੀ ਪੀਓ, ਜਿਹਦੇ ਨਾਲ ਤੁਹਾਡੀ ਬਾਡੀ ਆ ਜਿਹੜੀ ਠੀਕ ਰਹੇ, ਮਤਲਬ ਗਰਮੀ ਨਾ ਆਵੇ ਬਾਡੀ ਦੇ ਵਿੱਚ। ਮੈਂ ਤਾਂ ਆਹ ਬੋਤਲ ਆ ਜਿਹੜੀ ਭਰਨਾ ਨਹੀਂ ਹੈਗੀ, ਤੁਹਾਨੂੰ ਸੱਚ ਦੱਸਾਂ ਤੇ ਆ ਪੀ ਜਾਂਦੀ ਹਾਂ, ਪੀ ਜਾਂਦੀ ਹਾਂ, ਮਤਲਬ ਇੱਕ ਦਿਨ 'ਚ ਮੈਂ ਦੋ ਤਿੰਨ ਬੋਤਲਾਂ ਤਾਂ ਖਤਮ ਕਰ ਹੀ ਦਿੰਦੀ ਹਾਂ ਗਾ। ਅੱਜ ਮੈਂ ਤੁਹਾਨੂੰ ਆਹ ਵੀਡੀਓ ਦੇ ਵਿੱਚ ਆਪਣੇ ਗ੍ਰੇਪਸ ਦਿਖਾਵਾਂਗੀ। ਚਲੋ ਗ੍ਰੇਪਸ ਦੇਖਦੇ ਹਾਂ। ਆਹ ਦੇਖੋ ਫਰੈਂਡਸ, ਇਹ ਸਾਡੇ ਘਰ ਦੇ ਵਿੱਚ ਗ੍ਰੇਪਸ ਲੱਗੇ ਹੋਏ ਆ। ਆਹ ਦੇਖੋ, ਮੈਂ ਤੁਹਾਨੂੰ ਇੱਕ ਦਿਖਾਉਣੀ ਵੀ ਆ, ਮੈਂ ਹੱਥ 'ਚ ਫੜਿਆ ਹੋਇਆ। ਉਹਦੇ ਬਹੁਤ ਸਾਰੇ ਲੱਗੇ ਹੋਏ ਆ, ਬਹੁਤ ਟੇਸਟੀ ਲੱਗਦੇ ਆ ਗ੍ਰੇਪਸ ਸਾਨੂੰ ਦੇਖਣ ਦੇ ਵਿੱਚ ਵੀ, ਖਾਣ ਦੇ ਵਿੱਚ ਵੀ। ਖਾਣ ਦੇ ਵਿੱਚ ਨਹੀਂ ਲੱਗਦੇ ਹੈਗੇ ਵੈਸੇ, ਜਦ ਇੱਕ ਵਾਰ ਮੈਂ ਖਾ ਕੇ ਦੇਖੇ ਸੀ, ਬਹੁਤ ਖੱਟੇ ਪਏ ਸੀਗੇ, ਜਮਾਂ ਵੀ ਉਹ ਨਹੀਂ ਸੀਗੇ। ਚਲੋ ਫਰੈਂਡਸ, ਤੁਹਾਨੂੰ ਮੋਰ ਦਿਖਾਉਂਦੇ ਆ, ਜਿਹੜੀ ਮੈਂ ਇੱਕ ਵੀਡੀਓ ਦੇ ਵਿੱਚ ਦਿਖਾਇਆ ਵੀ ਹੋਇਆ, ਮਤਲਬ ਮੈਂ ਉਹਨੂੰ ਰੋਟੀ ਪਾ ਰਹੀ ਸੀ। ਤੁਹਾਨੂੰ ਹਜੇ ਦਿਖ ਨਹੀਂ ਰਿਹਾ, ਮੈਂ ਜ਼ੂਮ ਕਰਦੀ ਹਾਂ। ਆਹ ਦੇਖੋ ਫਰੈਂਡਸ, ਇਹ ਸਾਡੇ ਘਰੇ ਰੋਜ਼ ਹੀ ਆਉਂਦਾ ਰੋਟੀ ਖਾਣ। ਅਸੀਂ ਇਹਨੂੰ ਰੋਟੀ ਪਾਉਂਦੇ ਹੀ ਰਹਿੰਦੇ ਹਾਂ, ਕਿਉਂਕਿ ਇੱਥੇ ਇੱਕ ਬਰੋਟਾ ਹੈਗਾ। ਆਹ ਦੇਖੋ, ਆਹ ਬਰੋਟੇ 'ਤੇ ਆ ਮੋਰ ਰਹਿੰਦਾ ਵਾ। ਪਹਿਲਾਂ ਦੋ ਮੋਰ ਰਹਿੰਦੇ ਸੀ, ਹੁਣ ਇੱਕ ਹੀ ਆਗਾ। ਮੋਰਨੀ ਵੀ ਆਉਂਦੀ ਹੁੰਦੀ ਹੈ ਸਾਡੇ ਘਰੇ। ਆਹ ਦੇਖੋ, ਇੱਥੇ ਆ ਜਾਂਦਾ ਉੱਡ ਕੇ ਫਿਰ।
ਦੇਖੋ ਫਰੈਂਡਸ, ਮੋਰ ਹੁਣ ਰੋਟੀ ਖਾ ਰਿਹਾ, ਕਿੰਨਾ ਵਧੀਆ ਲੱਗ ਰਿਹਾ। ਕਮੈਂਟ ਕਰਕੇ ਦੱਸ ਦਿਓ ਕਿਹੋ ਜਿਹਾ ਲੱਗਦਾ ਪਿਆ। ਦੇਖੋ ਕਿੰਨਾ ਵਧੀਆ ਲੱਗਦਾ। ਦੇਖੋ ਕਿੰਨੀ ਸਹੀ ਤਰ੍ਹਾਂ ਰੋਟੀ ਖਾ ਰਿਹਾ ਉਹ, ਜਿੰਨੀ ਵਾਰ ਦਿੰਦੇ ਆ ਉਨੀ ਵਾਰ ਖਾਈ ਜਾਂਦਾ, ਕਿੰਨਾ ਕਿਊਟ ਲੱਗ ਰਿਹਾ। ਕਮੈਂਟ ਕਰਕੇ ਦੱਸੋ ਤੁਹਾਡੇ ਘਰੇ ਵੀ ਮੋਰ ਰੋਜ਼ ਆਉਂਦੇ ਨੇਗਾ। ਦੇਖੋ ਫਰੈਂਡਸ, ਹੁਣ ਮੋਰ ਜਾ ਰਿਹਾ। ਦੇਖੋ ਫਰੈਂਡਸ, ਹੁਣ ਉਹ ਜਾ ਰਿਹਾ ਗਾ ਆਪਣੇ ਘਰੇ। ਦੇਖੋ ਕਿੰਨਾ ਸਿਆਣਾ ਮੋਰ ਆ, ਰੋਟੀ ਖਾ ਕੇ ਆਪਣੀ ਘਰੇ ਜਾ ਰਿਹਾ ਗਾ ਆਪਣੀ ਜਗ੍ਹਾ ਤੇ। ਦੇਖੋ ਹੁਣ ਉਹ ਉੱਡ ਗਿਆ।
ਦੇਖੋ ਫਰੈਂਡਸ, ਉਹ ਹੁਣ ਸਹੀ ਤਰ੍ਹਾਂ ਜਾ ਰਿਹਾ। ਪਲੀਜ਼ ਸਾਡੇ ਧਾਲੀਵਾਲ ਫੈਮਿਲੀ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ, ਜਿਹੜੇ ਨਵੇਂ ਨੇ ਉਹ ਵੀ, ਤੇ ਸਾਰੀ ਵੀਡੀਓ ਦੇਖਿਆ ਕਰੋ ਫਰੈਂਡਸ। ਦੇਖੋ, ਹੁਣ ਉਹ ਜਾ ਹੀ ਰਿਹਾ ਗਾ।